ਵਿਧਾਨ ਸਭਾ ਦੇ ਸੈਸ਼ਨ ਦਾ ਅੱਜ ਆਖਰੀ ਦਿਨ ਸੀ ਤੇ ਆਖਰੀ ਦਿਨ ਵੱਡਾ ਹੰਗਾਮਾ ਹੋਇਆ। ਹੰਗਾਮਾ ਇਸ ਕਰਕੇ ਹੋਇਆ ਕਿ ਸੀਟਾਂ ਨੂੰ ਲੈ ਕੇ ਜੋ ਸਪੀਕਰ ਨੇ ਕਿਹਾ ਸੀ, ਉਹ ਵਾਅਦਾ ਪੂਰਾ ਨਹੀਂ ਹੋਇਆ। ਖਾਸ ਤੌਰ ਤੇ ਸਿਮਰਜੀਤ ਬੈਂਸ ਤੇ ਬੈਂਸ ਬ੍ਰਦਰਜ਼ ਸੀਟ ਤੇ ਬੈਠ ਕੇ ਬੋਲਣਾ ਚਾਹੁੰਦੇ ਸੀ, ਸਪੀਕਰ ਨੇ ਉਹਨਾਂ ਨੂੰ ਬੋਲਣ ਨਹੀਂ ਦਿੱਤਾ। ਇਸ ਇਸ ਮਸਲੇ ਦੇ ਉੱਤੇ ਆਮ ਆਦਮੀ ਪਾਰਟੀ ਨੇ ਵਿਧਾਨ ਸਭਾ ਦੇ ਅੰਦਰ ਵੱਡਾ ਹੰਗਾਮਾ ਕੀਤਾ। ਸਾਡੇ ਨਾਲ ਨੇ ਆਮ ਆਦਮੀ ਪਾਰਟੀ ਤੋਂ ਸੁਖਪਾਲ ਖਹਿਰਾ ਤੇ ਲੋਕ ਇਨਸਾਫ ਪਾਰਟੀ ਤੋਂ ਸਿਮਰਜੀਤ ਬੈਂਸ, ਜਿਨ੍ਹਾਂ ਨੇ ਕਾਫੀ ਵੱਡੇ ਪੱਧਰ ਤੇ ਆਵਾਜ਼ ਉਠਾਈ ਹੈ। ਖਹਿਰਾ ਸਾਹਿਬ, ਐਂ ਵੀ ਲੱਗਿਆ ਕਿ ਜਿਵੇਂ ਆਪੋਜੀਸ਼ਨ ਯੂਨਾਈਟ ਨਹੀਂ ਹੁੰਦੀ, ਫੂਲਕਾ ਸਾਹਿਬ ਉੱਥੇ ਬੈਠੇ ਰਹੇ, ਤੁਹਾਡੇ ਇੱਕ ਹੋਰ ਵਿਧਾਇਕ ਵੀ ਉੱਥੇ ਬੈਠੇ ਸੀ।
ਕੋਈ ਐਸੀ ਗੱਲ ਨਹੀਂ ਸੀਗੀ। ਅਸੀਂ ਲੀਡਰ ਆਫ ਆਪੋਜੀਸ਼ਨ ਨੂੰ ਅਸੀਂ ਰਿਕੁਐਸਟ ਕੀਤਾ ਸੀਗਾ ਕਿ ਤੁਸੀਂ ਆਪਣੀ ਸੀਟ ਤੇ ਤਾਇਨਾਤ ਰਹੋ ਤਾਂ ਕਿ ਸਪੀਕਰ ਨਾਲ ਕੋਈ ਗੱਲਬਾਤ ਹੁੰਦੀ ਆ, ਕੋਈ ਪਾਰਟੀ ਨੂੰ ਆਦੇਸ਼ ਦੇਣੇ ਆ। ਔਰ ਬਾਕੀ ਦੇ ਸਾਰੇ ਮੈਂਬਰਸ ਯੂਨਾਈਟਿਡ ਅਸੀਂ ਵੈਲ ਵਿੱਚ ਜਾ ਕੇ ਪ੍ਰੋਟੈਸਟ ਕੀਤਾ, ਕਿਉਂਕਿ ਸਵਾਲ ਸੀਟ ਦਾ ਨਹੀਂਗਾ, ਸਵਾਲ ਅਸੂਲ ਦਾ ਵਾ ਕਿ ਬੈਂਸ ਬ੍ਰਦਰਜ਼ ਲੋਕ ਇਨਸਾਫ ਪਾਰਟੀ ਆਮ ਆਦਮੀ ਪਾਰਟੀ ਦੀ ਪ੍ਰੀ ਪੋਲ ਅਲਾਈਅੰਸ ਪਾਰਟਨਰ ਆ। ਚੋਣਾਂ ਤੋਂ ਪਹਿਲਾਂ ਦੀ ਸਾਡੀ ਇਹਨਾਂ ਦੇ ਨਾਲ ਅਲਾਈਅੰਸ ਆ। ਜਿੱਦਾਂ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਅਲਾਈਅੰਸ ਪਾਰਟਨਰਸ ਤੇ ਇਕੱਠੀਆਂ ਸੀਟਾਂ ਤੇ ਬੈਠੇ ਨੇ, ਇਹਨਾਂ ਨੂੰ ਸਾਡੇ ਨਾਲ ਬਿਠਾਉਣ ਦੇ ਵਿੱਚ ਗਵਰਨਮੈਂਟ ਨੂੰ ਕੀ ਇਤਰਾਜ਼ ਆ?
ਸਪੀਕਰ ਨੂੰ ਕਨਵਿੰਸ ਕਿਉਂ ਨਹੀਂ ਕਰ ਸਕੇ? ਤੁਸੀਂ ਗਏ ਸੀ ਸਾਰਾ ਡੈਲੀਗੇਸ਼ਨ।
ਮੈਂ ਮੈਂ ਇੱਕ ਮਿੰਟ, ਮੈਂ ਉਸ ਗੱਲ ਤੇ ਆ ਰਿਹਾ ਵਾਂ। ਦੇਖੋ, ਅਸੀਂ ਫਲੋਟ ਸਟ੍ਰੈਟਜੀ ਬਣਾਉਣੀ ਹੁੰਦੀ ਆ, ਮੌਕੇ ਦੇ ਮੌਕੇ ਅਸੀਂ ਫੈਸਲੇ ਲੈਣੇ ਆ। ਇਹਨਾਂ ਨੂੰ ਉਹ ਬਿਠਾਉਣਾ ਚਾਹੁੰਦੇ ਨੇ ਜਾਣਬੁੱਝ ਕੇ ਅ, ਅਕਾਲੀ ਦਲ ਤੋਂ ਬਾਅਦ ਬੀਜੇਪੀ ਤੋਂ ਅਗਲੇ ਲਾਸਟ ਬੈਂਚਸ ਦੇ ਉੱਤੇ ਜਾਣ ਕੇ, ਤਾਂ ਕਿ ਇਹਨਾਂ ਦੀ ਆਪਸ ਸਟ੍ਰੈਟਜੀ ਨਾ ਬਣ ਸਕੇ। ਕੱਲ ਅਸੀਂ ਸਪੀਕਰ ਸਾਹਿਬ ਦੇ ਦਫ਼ਤਰ ਗਏ ਸੀਗੇ। ਫੈਸਲਾ ਇਹ ਹੋਇਆ ਕੱਲ ਕਿ ਫਿਲਹਾਲ ਅੱਜ ਦਾ ਦਿਨ, ਜਿੱਥੇ ਬਾਕੀ ਮੈਂਬਰਸ, ਬਹੁਤ ਸਾਰੇ ਮੈਂਬਰਸ ਅੱਜ ਹਾਊਸ ਦੇ ਵਿੱਚ ਆਪਣੀਆਂ ਸੀਟਾਂ ਤੋਂ ਇੱਧਰ ਉੱਧਰ ਬੈਠੇ ਸੀ, ਬੋਲ ਵੀ ਰਹੇ ਸੀਗੇ, ਤਾਂ ਬੈਂਸ ਬ੍ਰਦਰਜ਼ ਦਾ ਇਹ ਫੈਸਲਾ ਹੋਇਆ ਸੀ ਕਿ ਜ- ਇਹ ਜਿੱਥੇ ਰੂਟੀਨ 'ਚ ਬੈਠ ਰਹੇ ਨੇ ਪਿਛਲੇ ਦੋ ਤਿੰਨ ਦਿਨ ਦੇ, ਉੱਥੇ ਬੈਠਣਗੇ। ਤੇ ਜਦੋਂ ਉਹਨਾਂ ਨੇ ਉੱਥੇ ਬੈਠਣਾ ਸੀਗਾ ਤਾਂ ਉੱਥੋਂ ਹੀ ਬੋਲਣਾ ਸੀ ਨਾ। ਔਰ ਸਪੀਕਰ ਸਾਹਿਬ ਨੇ ਕਿਤੇ ਨਹੀਂ ਸਾਨੂੰ ਕਿਹਾ ਕਿ ਤੁਸੀਂ ਉਸ ਸੀਟ ਤੇ ਬੈਠ ਕੇ ਨਹੀਂ ਬੋਲ ਸਕਦੇ, ਤੁਸੀਂ ਆਪਣੀ ਓਰੀਜਨਲ ਸੀਟ ਤੇ ਜਾਓਗੇ। ਨਾਲੇ ਮੈਨੂੰ ਦੁਖਦਾਈ ਗੱਲ ਇਹ ਆ ਕਿ ਅ, ਇੱਕ ਮੈਂ ਜਦੋਂ ਅਸੀਂ ਪੇਸ਼ ਅਸੀਂ ਮੰਗ ਕੀ ਰਹੇ ਹਾਂ? ਅਸੀਂ ਸਿਰਫ ਮੰਗ ਰਹੇ ਹਾਂ ਕਿ ਇਹ ਸਾਡੀ ਆਪੋਜੀਸ਼ਨ ਦਾ ਜਿਹੜੀ ਸੀਟਸ ਆ ਸਾਡੇ ਨਾਲ। ਕੀ ਪਿਛਲੀ ਵਾਰੀ ਸ਼੍ਰੋ- ਸ਼੍ਰੋਮਣੀ ਅਕਾਲੀ ਦਲ ਤੋਂ ਬਾਅਦ ਕਾਂਗਰਸ ਦੀ ਗਿਣਤੀ ਜ਼ਿਆਦਾ ਸੀ? ਕਿ ਕਾਂਗਰਸ ਨੂੰ ਬੀਜੇਪੀ ਤੇ ਅਕਾਲੀਆਂ ਦੇ ਦਰਮਿਆਨ ਬਿਠਾਇਆ ਸੀ ਇਹਨਾਂ ਨੇ? ਇਸ ਲਈ ਇਹ ਸਿਰਫ ਮੇਰੇ ਹਿਸਾਬ ਦੇ ਨਾਲ ਇਹ ਆਪੋਜੀਸ਼ਨ ਤੋਂ ਚਾਲੂ ਨੇ, ਡਰਦੇ ਨੇ। ਨਾਲ ਮੈਂ ਇੱਥੇ ਕਹਿਣਾ ਚਾਹੁੰਦਾ ਕਿ ਇਸ ਸੈਸ਼ਨ ਵਿੱਚ ਤਾਂ ਮੁਕੰਮਲ ਕਾਂਗਰਸ ਨੇ ਅਕਾਲੀਆਂ ਦਾ ਪੂਰਾ ਹੀ ਚੋਲਾ ਪਾ ਲਿਆ ਵਾ। ਦਸ ਸਾਲ ਰੋਂਦੇ ਰਹੇ ਨੇ, ਦਸ ਸਾਲ ਅਕਾਲੀਆਂ ਨੂੰ ਕੋਸਦੇ ਰਹੇ ਨੇ, ਇਸ ਸਦਨ ਦੇ ਵਿੱਚ ਰਾਤਾਂ ਗੁਜ਼ਾਰੀਆਂ ਨੇ, ਪ੍ਰੋਟੈਸਟ ਕੀਤਾ ਵਾ। ਇੱਕ ਹਫਤੇ 'ਚ ਹੀ ਅਕਾਲੀ ਦਲ ਦਾ ਰੂਟ ਅਖਤਿਆਰ ਕਰ ਲਿਆ। ਇਸ ਨੂੰ ਕੰਡੈਮ ਕਰਦੇ।
ਮੈਂ ਸਭ ਤੁਹਾਨੂੰ ਲੱਗਿਆ ਨਹੀਂਗਾ ਅਗਰ
ਲਾਸਟ ਗੱਲ ਇੱਕ ਮੈਂ ਨਹੀਂ ਹੈ ਕਿ ਜਿਹੜਾ ਗਵਰਨਰ ਦੇ ਅ, ਭਾਸ਼ਣ ਦੇ ਉੱਤੇ ਬਹਿਸ ਨਹੀਂ ਹੋਣ ਦਿੱਤੀ, ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਕਿ ਕਾਂਗਰਸ ਪਾਰਟੀ ਐਬਸੋਲਿਊਟਲੀ ਇੱਕ ਅਨਕਨਸਟੀਟਿਊਸ਼ਨਲ, ਇਲੀਗਲ, ਇਲੀਜਿਟਮੇਟ ਰਾਹ ਤੇ ਤੁਰ ਪਈ ਆ ਤੇ ਐਮਐਲਏਆਂ ਦੀ ਤੇ ਲੋਕਾਂ ਦੇ ਚੁਣੇ ਹੋਏ ਨੁਮਾਇੰਦਿਆਂ ਦੀ ਆਵਾਜ਼ ਕਰਨ ਬੰਦ ਕਰਨ ਤੇ ਇਹ ਅਸੀਂ ਸਵੀਕਾਰ ਨਹੀਂ ਕਰਾਂਗੇ।
ਮੈਂ ਸਭ ਤੁਹਾਨੂੰ ਲੱਗਦਾ ਨਹੀਂ ਅੱਜ ਜੇ ਬੋਲਣਾ ਸੀ ਅਗਲੇ ਸੈਸ਼ਨ ਜੋ ਮਰਜ਼ੀ ਹੋ ਜਾਂਦਾ, ਅੱਜ ਜੋ ਤੁਸੀਂ ਬੋਲਣਾ ਸੀ ਤਾਂ ਉਸ ਸੀਟ ਦੇ ਉੱਤੇ ਬੈਠ ਜਾਂਦੇ ਜਿਸ ਸੀਟ ਤੋਂ ਬੋਲਿਆ ਜਾ ਸਕਦਾ?
ਯਾਦਵਿੰਦਰ ਜੀ, ਗੱਲ ਚਾਹੇ ਦੀ ਨਹੀਂ, ਗੱਲ ਪਏ ਦੀ ਆ, ਗੱਲ ਅਸੂਲ ਦੀ ਆ, ਗੱਲ ਸੀਟ ਦੀ ਨਹੀਂ।
ਅਸੂਲਾਂ ਦੀ ਲੜਾਈ ਲੜੀ ਅੱਜ ਤੱਕ। ਅੱਜ ਉਹੀ ਕਾਂਗਰਸ ਬੈਂਚਸ ਕੀ ਬੋਲ ਰਹੇ ਆ? ਕਹਿੰਦੇ ਬੈਂਸ ਚਾਹੁੰਦਾ ਵੀ ਬੈਂਸ ਨੂੰ ਮਾਰਸ਼ਲ ਆ ਕੇ ਫੜਨ ਤੇ ਇਹਨੂੰ ਬਾਹਰ ਸੁੱਟਣ ਤੇ ਇਹਦੀਆਂ ਅਖਬਾਰਾਂ ਦੇ ਵਿੱਚ ਫੋਟੋਆਂ ਲੱਗ ਜਾਣ। ਬੈਂਸ ਅਖਬਾਰ ਦੇ ਵਿੱਚ ਫੋਟੋ ਲਵਾਉਣ ਦਾ ਸ਼ੌਕੀਨ ਨਹੀਂ। ਮੈਂ ਕਹਿ ਕੇ ਆਇਆ ਕਿ ਉੱਨੀ ਸੌ ਸੰਤਾਲੀ ਤੋਂ ਲੈ ਕੇ ਅੱਜ ਤੱਕ ਜਿਹੜੀ ਗੱਲ ਕਿਸੇ ਪਾਰਟੀ ਤੇ ਕਿਸੇ ਐਮਐਲਏ ਨੇ ਨਹੀਂ ਬੋਲੀ, ਬੈਂਸ ਨੇ ਉਹਦੇ ਬਦਲੇ ਮਾਰਸ਼ਲਾਂ ਤੋਂ ਕੁੱਟ ਖਾਧੀ ਹੈ। ਪੰਦਰਾਂ ਲੱਖ ਚੌਂਤੀ ਹਜ਼ਾਰ ਚਾਰ ਸੌ ਕਰੋੜ ਰੁਪਈਆ ਜਿਹੜਾ ਸੀ ਰਾਜਸਥਾਨ ਤੋਂ ਪਾਣੀ ਦੀ ਕੀਮਤ ਦਾ ਲੈਣਾ। ਬੈਂਸ ਨੂੰ ਫੋਟੋ ਲਹਾਉਣ ਦਾ ਸ਼ੌਕ ਨਹੀਂਗਾ, ਗੱਲ ਅਸੂਲਾਂ ਦੀ ਲੜਾਈ ਦੀ ਹੈ। ਸੋ ਅੱਜ
ਕੀ ਲੱਗਦਾ ਹੁਣ ਅਗਲੇ ਸੈਸ਼ਨ ਤੁਹਾਨੂੰ ਲੱਗਦਾ ਅਲਾਓ ਕਰਨਗੇ ਉਹ? ਕੰਵਰ ਸੰਧੂ ਸਾਹਿਬ ਇੱਕ ਫਾਰਮੂਲਾ ਦੇ ਰਹੇ ਨੇ ਕਮੇਟੀ ਬਣਾਉਣ ਦਾ, ਕਿਉਂ ਕਮੇਟੀ ਬਣਾਉਣਗੇ ਉਹ ਜਦੋਂ ਉਹ ਤੁਹਾਨੂੰ ਪਰਮਿਸ਼ਨ ਹੀ ਨਹੀਂ ਦੇ ਰਹੇ? ਤੁਹਾਨੂੰ ਲੱਗਦਾ ਕਮੇਟੀ ਬਣੂਗੀ?
ਡਿਕਟੇਟਰਸ਼ਿਪ ਕਹੂੰਗਾ, ਤਾਨਾਸ਼ਾਹੀ ਰਵੱਈਆ ਕਹੂੰਗਾ। ਸਤੱਤਰ ਆ ਗਏ ਨਾ, ਸਤੱਤਰ ਦੋਆਂ ਤੋਂ ਡਰਦੇ ਆ, ਦੋਆਂ ਤੋਂ ਨਹੀਂ ਡਰਦੇ, ਦੋਆਂ ਦੀ ਸੱਚਾਈ ਤੋਂ ਡਰਦੇ ਆ, ਕ੍ਰਾਂਤੀ ਤੋਂ ਡਰਦੇ ਆ। ਇਹ ਬਾਈ ਜਾਣੇ ਕ੍ਰਾਂਤੀ ਦੀ ਉਪਜ ਆ। ਇਹ ਬਾਦਲ ਇਹ ਬਾਦਲ
ਆਪਣੇ ਹੱਕ ਲਈ ਲੜਾਂਗੇ ਅਸੀਂ।
ਜੇ ਜੇ ਨਹੀਂ ਦਿੰਦੇ, ਮੈਂ ਕਹਿ ਰਿਹਾਗਾ ਜੇ ਡਿਨਾਈ ਕਰਦੇ ਆ ਤਾਂ ਕੀ ਸਟੈਪ ਹੋਊਗਾ ਤੁਹਾਡਾ?
ਇਹ ਬਾਦਲ ਤੇ ਮੈਂ ਦੱਸਣ ਲੱਗਿਆ ਦੱਸਣ ਲੱਗਿਆ ਮੈਂ, ਇਹ ਬਾਦਲ ਤੇ ਕਾਂਗਰਸ ਵਾਲਾ ਦਸ ਸਾਲ ਦਾ ਚੁੰਮਾ ਚੱਟੀ ਵਾਲਾ ਸਿਸਟਮ ਨਹੀਂਗਾ। ਦਸ ਸਾਲ ਰਹੀ ਹੈ ਨਾ ਆਪੋਜੀਸ਼ਨ ਦੇ ਵਿੱਚ ਕਾਂਗਰਸ, ਇੱਕ ਦੂਜੇ ਦੇ ਚੱਟ ਚੁੰਮ 'ਚ ਹੀ ਲੱਗੇ ਰਹੇ। ਇਹ ਉਹ ਆਪੋਜੀਸ਼ਨ ਨਹੀਂ, ਇਹ ਕ੍ਰਾਂਤੀਕਾਰੀ ਇਮਾਨਦਾਰੀ ਦੀ ਆਪੋਜੀਸ਼ਨ ਆ। ਜੇ ਨਹੀਂ ਦੇਣਗੇ, ਅਸੀਂ ਵੀ ਉਹ ਜਿਹੀ ਸਟ੍ਰੈਟਜੀ ਬਣਾਵਾਂਗੇ।
ਰਾਜਾ ਰਾਜਾ ਵੜਿੰਗ ਨੇ ਬੜਾ ਗੰਭੀਰ ਐਲੀਗੇਸ਼ਨ ਲਾਇਆ, ਉਹ ਕਹਿੰਦੇ ਤੁਸੀਂ ਗੁੰਡਾਗਰਦੀ ਕਰ ਰਹੇ ਹੋ ਸਦਨ 'ਚ। ਰਾਜਾ ਵੜਿੰਗ ਨੇ ਗੱਲ ਕਹੀ ਹੈ।
ਸਰ, ਜੇ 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 ਸਟੇਟ ਦੇ ਹਿੱਤਾਂ ਵਾਸਤੇ ਲੋਕਾਂ ਦੀ ਆਵਾਜ਼ ਬਣ ਕੇ ਬੋਲਣ ਨੂੰ ਗੁੰਡਾਗਰਦੀ ਕਹਿੰਦੇ ਆ, ਤੇ ਰਾਜਾ ਵੜਿੰਗ ਜੀ ਦਾ ਧੰਨਵਾਦ ਹੈ।
ਮੈਂ ਸਭ ਸੌਰੀ ਖਹਿਰਾ ਸਾਹਿਬ, ਤੁਸੀਂ ਸਟ੍ਰੈਟਜੀ 'ਚ ਨਾਲ ਹੋਵੋਗੇ ਜੋ ਇਹ ਅਗਲਾ ਸਟੈਪ ਲੈਣਗੇ?
ਸੌ ਪਰਸੈਂਟ, ਸੌ ਪਰਸੈਂਟ ਅਸੀਂ ਇਕੱਠੇ ਆ, ਅਸੀਂ ਬਿਲਕੁਲ ਅਲਾਈਅੰਸ ਪਾਰਟਨਰਸ ਆ, ਅਸੀਂ ਲੋਕਾਂ ਦੀ ਆਵਾਜ਼ ਉਠਾਵਾਂਗੇ ਐਂਡ ਅਗਲੇ ਸੈਸ਼ਨ ਦਾ ਸਮਾਂ ਆ ਲੈਣ ਦਿਓ, ਉਸ ਵਕਤ ਢੁਕਵਾਂ ਫੈਸਲਾ ਔਰ ਲੋਕ ਹਿੱਤ ਤੇ ਲੋਕਤੰਤਰ।
ਮੰਨ ਲਓ ਅਗਲੇ ਜੇ ਨਹੀਂ ਹੁੰਦਾ ਕੀ ਕਦਮ ਹੋਊਗਾ ਜੇ ਨਹੀਂ ਸੀਟ ਦਿੱਤੀ ਜਾਂਦੀ?
Let the let the bridge come, we will cross the bridge when it comes. Thank you.
ਤੇ ਇਹ ਸਨ ਸੁਖਪਾਲ ਸਿੰਘ ਖਹਿਰਾ ਤੇ ਸਿਮਰਜੀਤ ਬੈਂਸ, ਜਿਨ੍ਹਾਂ ਦਾ ਕਹਿਣਾ ਕਿ ਜੇ ਪਰਮਿਸ਼ਨ ਨਹੀਂ ਦਿੱਤੀ ਜਾਂਦੀ ਸੀਟ ਦੀ ਤਾਂ ਹਰ ਉਹ ਲੜਾਈ ਲੜੀ ਜਾਊਗੀ ਜਿਹਦੇ ਲਈ ਉਹ ਆਪਣਾ ਡੈਮੋਕ੍ਰੈਟਿਕ ਹੱਸ ਹੱਕ ਹਾਸਲ ਕਰ ਸਕਣ। ਕੈਮਰਾਮੈਨ ਗੁਲਸ਼ਨ ਦੇ ਨਾਲ ਯਾਦਵਿੰਦਰ ਸਿੰਘ, ਏਬੀਪੀ ਸਾਂਝਾ, ਚੰਡੀਗੜ੍ਹ।